ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel themommylife। ਹੋਰ ਸੁਣਾਓ, ਤੁਸੀਂ ਸਾਰੇ ਜਾਣੇ ਕਿਵੇਂ ਹੋ? ਠੀਕ ਹੋ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਚਲਿਏ, ਮੈਂ ਤਾਂ ਵਲੌਗ ਦੀ ਕਰ ਲਈ ਆ ਸਟਾਰਟਿੰਗ। ਟਾਈਮ ਇੱਥੇ ਹੋ ਚੁੱਕਿਆ ਸੀਗਾ, ਤਿੰਨ ਵੱਜ ਗਏ ਸੀਗੇ। ਇਹ ਵਾਲਾ ਵਲੌਗ ਆ ਜਿਹੜਾ ਮੈਂ ਤਿੰਨ ਵਜੇ ਸਟਾਰਟ ਕੀਤਾ ਆ। ਦੁਪਹਿਰ ਨੂੰ ਉੱਠ ਕੇ ਗੁਰਸ਼ੀਨ, ਉਹਦੇ ਵਾਸਤੇ ਬਸ ਮੈਂ ਇੱਥੇ ਥੋੜਾ ਜਿਹਾ ਸੂਜੀ ਪੋਰਿਸ਼ ਬਣਾਉਣ ਲੱਗੀ ਸੀਗੀ। ਇੱਕ ਬੜਾ ਚਮਚ ਮੈਂ ਸੂਜੀ ਦਾ ਲੈ ਲਿਆ ਸੀਗਾ। Then ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਤੋਂ ਡੇਢ ਮਿੰਟ ਤੱਕ ਚੰਗੀ ਤਰੀਕੇ ਨਾਲ ਭੁੰਨਾਂਗੇ। ਸੂਜੀ ਸਾਡੀ ਜਿੰਨੀ ਦੇਰ ਤੱਕ ਲਾਲ ਨਹੀਂ ਹੋ ਜਾਂਦੀ, ਉਨੀ ਦੇਰ ਤੱਕ ਆਪਾਂ ਸੂਜੀ ਨੂੰ ਭੁੰਨਣਾ ਆ। ਸੂਜੀ ਮੈਂ ਇੱਥੇ ਬਰੀਕ ਵਾਲੀ ਲਈ ਹੈ, ਤੁਸੀਂ ਮੋਟੀ ਸੂਜੀ ਵੀ ਲੈ ਸਕਦੇ ਹੋ ਜਾਂ ਫਿਰ ਬਰੀਕ ਵਾਲੀ ਸੂਜੀ ਵੀ ਲੈ ਸਕਦੇ ਹੋ, ਦੋਨਾਂ ਵਿੱਚੋਂ ਜਿਹੜੀ ਮਰਜ਼ੀ ਲੈ ਸਕਦੇ ਹੋ। ਅਗਰ ਤੁਹਾਡੇ ਕੋਲ ਸੂਜੀ ਮੋਟੀ ਵਾਲੀ, ਤੁਸੀਂ ਉਹਨੂੰ ਹਲਕਾ ਜਿਹਾ ਗ੍ਰਾਈਂਡ ਕਰਕੇ ਉਹਨੂੰ ਤੁਸੀਂ ਬਰੀਕ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਇਹਦੇ ਵਿੱਚ ਥੋੜਾ ਥੋੜਾ ਕਰਕੇ ਆਪਾਂ ਪਾਣੀ ਐਡ ਕਰਾਂਗੇ। ਤੁਸੀਂ ਪਾਣੀ ਦੀ ਜਗ੍ਹਾ ਮਿਲਕ ਵੀ ਐਡ ਕਰ ਸਕਦੇ ਹੋ। ਮੈਂ ਮਿਲਕ ਥੋੜਾ ਜਿਹਾ ਘੱਟ ਹੀ ਇਹਦੇ ਵਿੱਚ ਪਾਉਂਦੀ ਹੁੰਦੀ ਆ, ਕਿਉਂਕਿ ਨਾ ਗੁਰਸ਼ੀਨ ਮਿਲਕ ਵਾਲਾ ਜਿਹੜਾ ਸੂਜੀ ਪੋਰਿਸ਼ ਹੁੰਦਾ ਥੋੜਾ ਜਿਹਾ ਘੱਟ ਹੀ ਖਾਂਦੀ ਆ। ਅਗਰ ਤੁਹਾਡੇ ਬੱਚੇ ਨੂੰ ਕਨਸਟੀਪੇਸ਼ਨ ਆ, ਤੁਸੀਂ ਇੱਥੇ ਮਿਲਕ ਨੂੰ ਵੀ ਮਤਲਬ ਐਡ ਨਹੀਂ ਕਰਨਾ ਹੈਗਾ, ਵਿਦਆਊਟ ਮਿਲਕ ਹੀ ਤੁਸੀਂ ਬਣਾਉਣਾ ਆ। ਉਸ ਤੋਂ ਬਾਅਦ ਇੱਕ ਤੋਂ ਡੇਢ ਮਿੰਟ ਤੱਕ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਪਕਾਵਾਂਗੇ। ਨਾਲ ਆਪਾਂ ਇਹਦੇ ਵਿੱਚ ਥੋੜਾ ਜਿਹਾ ਐਡ ਕਰਾਂਗੇ ਇਲਾਇਚੀ ਪਾਊਡਰ। ਜਸਟ ਪਿੰਚ ਆਫ ਪਾਣਾ ਹੈ, ਜ਼ਿਆਦਾ ਨਹੀਂ ਪਾਣਾ ਹੈਗਾ। ਇਲਾਇਚੀ ਪਾਊਡਰ ਦੇ ਨਾਲ ਜਿਹੜਾ ਇਹਦਾ ਟੇਸਟ ਆ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਆ। ਅਗਰ ਤੁਹਾਡੇ ਕੋਲ ਇਲਾਇਚੀ ਪਾਊਡਰ ਨਹੀਂ ਹੈਗਾ, ਤੁਸੀਂ ਇਹਦੇ ਵਿੱਚ ਸਿਨੇਮਨ ਪਾਊਡਰ ਵੀ ਪਾ ਸਕਦੇ ਹੋ, ਯਾਨੀ ਕਿ ਦਾਲਚੀਨੀ ਪਾਊਡਰ। ਦਾਲਚੀਨੀ ਪਾਊਡਰ ਜਰਕ ਮਤਲਬ ਜ਼ਿਆਦਾ ਨਹੀਂ ਪਾਣਾ, ਪਿੰਚ ਆਫ ਹੀ ਪਾਣਾ, ਕਿਉਂਕਿ ਉਹ ਥੋੜੀ ਜਿਹੀ ਗਰਮ ਹੁੰਦੀ ਆ, ਉਹਦੇ ਨਾਲ ਵੀ ਥੋੜ੍ਹਾ ਜਿਹਾ ਟੇਸਟ ਆ ਜਿਹੜਾ ਚੇਂਜ ਹੋ ਜਾਂਦਾ ਆ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਦੋ ਚਮਚ ਐਡ ਕੀਤੇ ਸੀਗੇ ਸ਼ੱਕਰ ਦੇ। ਤੁਸੀਂ ਸ਼ੱਕਰ ਹੀ ਪਾਣੀ ਇਹਦੇ ਵਿੱਚ, ਚੀਨੀ ਬਿਲਕੁਲ ਨਹੀਂ ਪਾਣੀ। ਅਗਰ ਤੁਸੀਂ ਸਪੈਸ਼ਲੀ ਬੱਚੇ ਵਾਸਤੇ ਬਣਾ ਰਹੇ ਹੋ, ਕੋਸ਼ਿਸ਼ ਕਰਿਆ ਕਰੋ ਛੋਟੇ ਬੱਚੇ ਨੂੰ ਚੀਨੀ ਬਿਲਕੁਲ ਵੀ ਨਾ ਦਿਆ ਕਰੋ, ਤੁਸੀਂ ਉਹਦੀ ਜਗ੍ਹਾ ਸ਼ੱਕਰ ਨੂੰ ਵੀ ਯੂਜ਼ ਕਰ ਸਕਦੇ ਹੋ। ਸ਼ੱਕਰ ਦੇ ਵਿੱਚ ਬਹੁਤ ਜ਼ਿਆਦਾ ਆਇਰਨ ਹੁੰਦਾ ਹੈ, ਕਾਫੀ ਅੱਛਾ ਹੁੰਦਾ ਬੱਚਿਆਂ ਵਾਸਤੇ। ਉਸ ਤੋਂ ਬਾਅਦ ਬਸ ਇੱਕ ਤੋਂ ਡੇਢ ਮਿੰਟ ਤੱਕ ਚੰਗੀ ਤਰੀਕੇ ਨਾਲ ਇਹਨੂੰ ਮੈਂ ਢੱਕ ਕੇ ਪਕਾ ਲਿਆ ਸੀਗਾ। ਸੂਜੀ ਪੋਰਿਜ ਸਾਡਾ ਬਣ ਕੇ ਹੋ ਚੁੱਕਿਆ ਰੈਡੀ। ਤੁਸੀਂ ਇਹਦੇ ਵਿੱਚ ਕੋਈ ਵੀ ਫਰੂਟ ਵੀ ਪਾ ਸਕਦੇ ਹੋ, ਕੋਈ ਵੀ ਐਨੀ ਸੀਜ਼ਨਲ ਫਰੂਟ। ਇਹਦੇ ਵਿੱਚ ਤੁਸੀਂ ਐਪਲ ਵੀ ਪਾ ਸਕਦੇ ਹੋ ਐਂਡ ਬਨਾਨਾ ਵੀ ਪਾ ਸਕਦੇ ਹੋ। ਅੱਜ ਮੈਂ ਇਹਨੂੰ ਸਿੰਪਲ ਤਰੀਕੇ ਨਾਲ ਬਣਾਇਆ ਔਰ ਲਾਸਟ ਵਿੱਚ ਇਹਦੇ ਵਿੱਚ ਮੈਂ ਥੋੜਾ ਜਿਹਾ ਦੇਸੀ ਘੀ ਪਾ ਦਿੱਤਾ ਸੀਗਾ। ਸੋ ਕਾਫੀ ਜ਼ਿਆਦਾ ਹੀ ਹੈਲਦੀ ਹੁੰਦਾ ਆ। ਉਹਦੇ ਨਾਲ ਇਹ ਕੀ ਹੈ, ਬੱਚਿਆਂ ਦਾ ਜਿਨ੍ਹਾਂ ਦਾ weight gain ਨਹੀਂ ਹੁੰਦਾ, ਬੱਚਿਆਂ ਦਾ weight ਵੀ ਗੇਨ ਹੋ ਜਾਂਦਾ ਆ। ਗੁਰਸ਼ੀਨ ਨੂੰ ਬਸ ਥੋੜਾ ਜਿਹਾ ਖਾਣਾ ਖਵਾਉਣ ਤੋਂ ਬਾਅਦ ਮੈਂ ਨਾ ਪਰਸੋਂ ਧੋਤੇ ਸੀਗੇ ਕੱਪੜੇ, ਯਾਨੀ ਕਿ ਸ਼ਾਮ ਨੂੰ ਧੋਤੇ ਸੀਗੇ। ਪੂਰੀ ਰਾਤ ਮੈਂ ਤਾਰ ਤੇ ਨਾ ਪਾ ਪਾ ਕੇ ਇਸੇ ਤਰੀਕੇ ਨਾਲ ਛੱਡ ਦਿੱਤੇ ਸੀਗੇ। ਪੂਰੀ ਰਾਤ ਨਾ ਤਾਰ ਤੇ ਪਾਉਣ ਦੇ ਨਾਲ ਸਵੇਰ ਤੱਕ ਕੱਪੜੇ ਆਰਾਮ ਦੇ ਨਾਲ ਸੁੱਕ ਗਏ ਸੀਗੇ ਚੰਗੀ ਤਰੀਕੇ ਨਾਲ। ਔਰ ਨਾ ਕੱਪੜੇ ਬਿਲਕੁਲ ਥੋੜੇ ਜਿਹੇ ਸੀਗੇ, ਤਾਂ ਕਰਕੇ ਮੈਂ ਸ਼ਾਮ ਨੂੰ ਹੀ ਧੋ ਦਿੱਤੇ ਸੀਗੇ। ਮੈਨੂੰ ਇਹ ਸੀਗਾ ਕਿ ਮੈਂ ਕਿਹਾ ਮਾਰਨਿੰਗ ਉੱਠੂੰਗੀ, ਉੱਠ ਕੇ ਪਹਿਲਾਂ ਧੁੱਪੇ ਪਾ ਕੇ ਆਉਂਗੀ। ਨਾਲੇ ਧੁੱਪੇ ਜਿਵੇਂ ਮੈਂ ਤੁਹਾਨੂੰ ਦੱਸਦੀ ਹੁੰਦੀ ਕਿ ਕੱਪੜਿਆਂ ਦਾ ਰੰਗ ਥੋੜਾ ਜਿਹਾ ਫੇਟ ਹੋ ਜਾਂਦਾ ਆ, ਤੇ ਅੱਜ ਕੱਲ੍ਹ ਮੈਂ ਕੋਸ਼ਿਸ਼ ਕਰਦੀ ਹੁੰਦੀ ਆ ਕਿ ਇਹਨਾਂ ਨੂੰ ਮਤਲਬ ਮੈਂ ਸ਼ਾਮ ਨੂੰ ਹੀ ਧੋ ਕੇ ਨਾ ਇਹਨਾਂ ਨੂੰ ਮੈਂ ਨੀਚੇ ਹੀ ਸੁੱਕਣੇ ਪਾ ਦੇਵਾਂ।
ਉਸ ਤੋਂ ਬਾਅਦ ਮੈਂ ਨਾ ਅੱਜ ਆਪਣੇ ਸੋਫੇ ਵਾਲੇ ਰੂਮ ਦੀ ਥੋੜ੍ਹੀ ਜਿਹੀ ਡੀਪ ਕਲੀਨਿੰਗ ਕਰਨੀ ਸੀਗੀ। ਸੋਫੇ ਇੱਧਰ ਖਿਸਕਾ ਕੇ, ਝਾੜੂ ਮਾਰ ਕੇ, ਪੋਚਾ ਮਾਰ ਦਿੱਤਾ, ਸੁੱਕ ਗਿਆ ਆ। ਇੰਨਾ ਸਾਰਾ ਤੁਸੀਂ ਦੇਖ ਸਕਦੇ ਆ ਕੂੜਾ ਨੀਚਿਓਂ ਨਿਕਲਿਆ ਸੋਫਿਆਂ ਦੇ, ਔਰ ਜਿੰਨੀ ਵੀ ਆਲੇ ਦੁਆਲੇ ਡਸਟਿੰਗ ਕਲੀਨਿੰਗ ਕਰਨ ਵਾਲੀ ਸੀ, ਉਹ ਇੱਥੇ ਮੈਂ ਸਾਰੀ ਕਰ ਚੁੱਕੀ ਹਾਂ। ਔਰ ਇੱਧਰ ਦੇਖੋ, ਗੁਰਸ਼ੀਰ ਨੇ ਤਾਂ ਮਤਲਬ ਮੇਰਾ ਕੰਮ ਇੰਨਾ ਜ਼ਿਆਦਾ ਵਧਾਇਆ ਹੋਇਆ ਵਾ। ਇੱਧਰ ਮੈਂ ਆਪਣਾ ਡੀਪ ਕਲੀਨਿੰਗ ਕਰਨ ਲੱਗੀ ਹੋਈ ਹਾਂ, ਬਸ ਇੱਧਰ ਇਹਦੀ ਜੰਪਿੰਗ ਚੱਲਦੀ ਪਈ ਆ। ਵਲੌਗ ਆ ਮੈਂ ਜਿਹੜਾ ਤਿੰਨ ਵਜੇ ਤਾਂ ਸ਼ੁਰੂ ਕੀਤਾ ਆ, ਉਸ ਤੋਂ ਪਹਿਲਾਂ ਮਾਰਨਿੰਗ ਦੇ ਵਿੱਚ ਅੱਜ ਮੈਂ ਬਹੁਤ ਜ਼ਿਆਦਾ ਖਲਾਰਾ ਚੱਕਣਾ ਸੀਗਾ। ਯਾਨੀ ਕਿ ਇਹ ਵਾਲਾ ਵਲੌਗ ਆ ਮੇਰਾ ਕੱਲ੍ਹ ਦਾ ਆ, ਅੱਜ ਦਾ ਨਹੀਂ ਹੈਗਾ, ਕੱਲ੍ਹ ਦਾ ਆ। ਪਰਸੋਂ ਨਾ ਸ਼ਾਮ ਨੂੰ ਬਹੁਤ ਜ਼ਿਆਦਾ ਸਾਡੇ ਇੱਧਰ ਹਨੇਰੀ ਆਈ ਸੀਗੀ, ਬਾਰਿਸ਼ ਤਾਂ ਨਹੀਂ ਆਈ ਬਟ ਬਹੁਤ ਜ਼ਿਆਦਾ ਸ਼ਾਮ ਨੂੰ ਹਨੇਰੀ ਆਈ ਸੀ। ਉਹਦੇ ਨਾਲ ਇੰਨਾ ਜ਼ਿਆਦਾ ਘਰੇ ਖਲਾਰਾ ਪੈ ਗਿਆ ਨਾ, ਮਤਲਬ ਕੋਈ ਵੀ ਇੱਦਾਂ ਦਾ ਸਮਾਨ ਨਹੀਂ ਸੀਗਾ ਜਿਹਦੇ ਉੱਤੇ ਡਸਟ ਵਗੈਰਾ ਨਹੀਂ ਪਈ ਸੀਗੀ। ਮਾਰਨਿੰਗ ਅੱਜ ਅਰਲੀ ਉੱਠ ਕੇ ਮੈਂ ਬਹੁਤ ਸਾਰੇ ਘਰ ਦੇ ਕੰਮ ਕੀਤੇ। ਅੱਜ ਮੈਂ ਬਾਹਰ ਧੋਣਾ ਵੀ ਸੀਗਾ ਪਾਈਪ ਲਗਾ ਕੇ, ਉਹ ਵੀ ਮੈਂ ਸਾਰਾ ਧੋਤਾ। ਲਾਸਟ ਵਿੱਚ ਅੱਜ ਮੈਂ ਸੋਚਿਆ ਸੀ, ਮੈਂ ਕਿਹਾ ਮੈਂ ਆਪਣਾ ਜਿਹੜਾ ਸੋਫੇ ਵਾਲਾ ਕਮਰਾ ਲਾਸਟ ਦੇ ਵਿੱਚ ਹੀ ਸਾਫ਼ ਕਰੂੰਗੀ। ਉਸ ਤੋਂ ਪਹਿਲਾਂ ਮਾਰਨਿੰਗ ਦੇ ਵਿੱਚ ਤੁਹਾਨੂੰ ਪਤਾ ਹੈ ਬਹੁਤ ਸਾਰੇ ਘਰ ਦੇ ਕੰਮ ਹੁੰਦੇ ਕਰਨ ਵਾਲੇ, ਉਹ ਕੀਤੇ। ਅੱਜ ਮੈਂ ਕੀ ਕੀਤਾ, ਸਭ ਤੋਂ ਪਹਿਲਾਂ ਉੱਠ ਕੇ ਨਾ ਮਤਲਬ ਸਾਰੇ ਮਤਲਬ ਪੂਰੇ ਘਰ ਦੇ ਵਿੱਚ ਝਾੜੂ ਲਗਾ ਕੇ ਪੋਚਾ ਲਗਾ ਦਿੱਤਾ ਸੀਗਾ। ਮੇਰਾ ਸੋਫੇ ਵਾਲਾ ਕਮਰਾ ਹੀ ਰਹਿ ਗਿਆ ਸੀ ਜਿੱਥੇ ਮੈਂ ਪੋਚਾ ਮਾਰਨਾ ਸੀਗਾ, ਔਰ ਨਾ ਬਾਕੀ ਮੈਂ ਸਾਰਾ ਇੱਥੇ ਤਾਂ ਕਰ ਲਿਆ ਸੀਗਾ। ਮਿੱਟੀ ਇੰਨੀ ਜ਼ਿਆਦਾ ਸੀ ਨਾ, ਜਦੋਂ ਮੈਂ ਝਾੜੂ ਮਾਰਦੀ ਸੀ ਸਾਰੀ ਮਿੱਟੀ ਨਾ ਸਮਾਨ ਦੇ ਉੱਤੇ ਪੈਂਦੀ ਸੀਗੀ। ਮੈਂ ਸੋਚਿਆ, ਮੈਂ ਕਿਹਾ ਡਸਟਿੰਗ ਕਲੀਨਿੰਗ ਅੱਜ ਮੈਂ ਬਾਅਦ ਵਿੱਚ ਹੀ ਕਰੂੰਗੀ, ਸਭ ਤੋਂ ਪਹਿਲਾਂ ਨਾ ਮੈਂ ਸਾਰੇ ਪਾਸੇ ਝਾੜੂ ਮਾਰ ਕੇ ਨਾ ਪੋਚਾ ਮਾਰ ਦੂੰਗੀ, ਕਿਉਂਕਿ ਡਸਟਿੰਗ ਕਲੀਨਿੰਗ ਤਾਂ ਮੈਂ ਫਿਰ ਵੀ ਬਾਅਦ ਵਿੱਚ ਕਰ ਸਕਦੀ ਹਾਂ, ਕੱਪੜਾ ਤਾਂ ਮੈਂ ਬਾ ਸਾਰੇ ਸਮਾਨ ਦੇ ਉੱਤੇ ਬਾਅਦ ਵਿੱਚ ਵੀ ਮਾਰ ਸਕਦੀ ਹਾਂ। ਤਾਂ ਕਰਕੇ ਨਾ ਅੱਜ ਮੈਂ ਸਵੇਰੇ ਪਹਿਲਾਂ ਇਹੀ ਵਾਲਾ ਕੰਮ ਕੀਤਾ ਵਾ। ਮਤਲਬ ਅੱਜ ਮੈਂ ਥੋੜ੍ਹਾ ਜਿਹਾ ਜਲਦੀ ਉੱਠ ਗਈ ਸੀ ਸੀ ਸਾਜਰੇ, ਤਾਂ ਕਰਕੇ ਮੇਰਾ ਮਤਲਬ ਢਾਈ ਤਿੰਨ ਵਜੇ ਤੱਕ ਜਿੰਨਾ ਵੀ ਮੇਰਾ ਸਾਰਾ ਖਾਣਾ ਪੀਣਾ ਜੋ ਵੀ ਡਸਟਿੰਗ ਕਲੀਨਿੰਗ ਆ, ਤਿੰਨ ਵਜੇ ਤੱਕ ਮੇਰੀ ਆਰਾਮ ਦੇ ਨਾਲ ਖਤਮ ਹੋ ਗਈ ਸੀਗੀ। ਅੱਜ ਨਾ ਬਾਹਰ ਮੈਂ ਵਿਹੜਾ ਵੀ ਧੋਣਾ ਸੀਗਾ, ਨਾਲ ਅੱਜ ਮੈਂ ਪੌੜੀਆਂ ਵੀ ਸਾਰੀਆਂ ਧੋਤੀਆਂ, ਔਰ ਪੌੜੀਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਮਿੱਟੀ ਪਈ ਸੀਗੀ। ਔਰ ਨਾ ਪੌੜੀਆਂ ਦੇ ਵਿੱਚ ਮੈਂ ਬਹੁਤ ਸਾਰਾ ਸਮਾਨ ਰੱਖਦੀ ਹਾਂ ਛੋਟਾ ਛੋਟਾ, ਜਿੱਦਾਂ ਮਤਲਬ ਚੱਪਲ ਵਗੈਰਾ ਹੁੰਦੀਆਂ ਡੇਲੀ ਵੇਅਰ ਪਾਉਣ ਵਾਲੀਆਂ, ਉਹ ਸਾਰੀਆਂ ਮਿੱਟੀ ਨਾਲ ਭਰੀਆਂ ਸੀਗੀਆਂ, ਉਹ ਵੀ ਮੈਂ ਅੱਜ ਧੋਤੀਆਂ। ਔਰ ਨਾ ਪਤਾ ਕੀ ਗੱਲ ਆ, ਕੱਲ੍ਹ ਮੈਂ ਜਾਣਾ ਵੀ ਸੀਗਾ ਕਿਤੇ, ਸਾਡੇ ਇੱਥੇ ਮਤਲਬ ਮੁਹੱਲੇ ਦੇ ਵਿੱਚ ਹੀ ਮਤਲਬ ਕਿਸੇ ਦੇ ਘਰ ਉਹ ਸੀਗਾ, ਲੰਗਰ ਸੀਗਾ ਪੀਰਾਂ ਦਾ, ਉੱਥੇ ਇਨਵੀਟੇਸ਼ਨ ਵੀ ਆਇਆ ਸੀਗਾ, ਮੈਂ ਗਈ ਨਹੀਂ ਹੈਗੀ। ਸੋ ਮੇਰੇ ਘਰੇ ਹੀ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਸੀ, ਮੈਂ ਸੋਚਿਆ ਵੀ ਮੈਂ ਜਾਣਾ ਨਹੀਂ ਹੈਗਾ, ਉੱਥੇ ਵੀ ਮੈਂ ਮਿਸ ਕਰ ਦਿੱਤਾ। ਮੈਨੂੰ ਇਹ ਸੀਗਾ, ਮੈਂ ਕਿਹਾ ਜੇ ਮੈਂ ਚਲੇ ਗਈ ਫਿਰ ਕੰਮ ਆ ਜਿਹੜਾ ਮੇਰਾ ਫਿਰ ਡਬਲ ਹੋ ਜਾਣਾ ਆ, ਅਤੇ ਤਾਂ ਕਰਕੇ ਮੈਂ ਫਿਰ ਕੱਲ੍ਹ ਆਪਣੇ ਇਸੇ ਘਰ ਦੇ ਕੰਮਾਂ ਦੇ ਵਿੱਚ ਹੀ ਬਿਜ਼ੀ ਰਹੀ ਹਾਂ। ਔਰ ਬਸ ਇੱਥੇ ਨਾ ਤੁਸੀਂ ਦੇਖ ਹੀ ਲਿਆ ਹੋਣਾ ਵਾ ਸਾਰਾ, ਮੈਂ ਇੱਥੇ ਸੋਫਾ ਵਗੈਰਾ ਇੱਧਰ ਉਰੇ ਪਰੇ ਕਰਕੇ ਸਾਰੇ, ਫਿਰ ਮੈਂ ਮਤਲਬ ਕੂੜਾ ਵਗੈਰਾ ਕਾਫੀ ਸਾਰਾ ਨੀਚੇੋਂ ਕੱਢਿਆ।
ਔਰ ਨਾ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਹੀ ਮਤਲਬ ਜਿਹੜਾ ਸੋਫੇ ਵਾਲਾ ਕਮਰਾ ਨਾ ਮੈਨੂੰ ਐਸੇ ਤਰੀਕੇ ਨਾਲ ਸਾਫ਼ ਕਰਨਾ ਪੈਂਦਾ, ਯਾਨੀ ਕਿ ਡੀਪ ਕਲੀਨਿੰਗ ਕਰਨਾ ਪੈਂਦਾ। ਸੋਫੇ ਵਗੈਰਾ ਉਰੇ ਕਰਕੇ ਸਾਫ਼ ਕਰਨੇ ਹੀ ਪੈਂਦੇ ਆ। ਜਦੋਂ ਵੀ ਮੈਂ ਸੋਫੇ ਵਗੈਰਾ ਉਰੇ ਕਰਦੀ, ਕਾਫੀ ਸਾਰਾ ਸਮਾਨ ਸੋਫਿਆਂ ਦੇ ਨੀਚੋਂ ਵੀ ਨਿਕਲ ਜਾਂਦਾ ਆ। ਗੁਰਸ਼ੀਨ ਜਦੋਂ ਤੁਹਾਨੂੰ ਦੱਸਿਆ ਕਿ ਇੱਥੇ ਹੀ ਜ਼ਿਆਦਾਤਰ ਆਪਣੇ ਰੂਮ ਦੇ ਵਿੱਚ ਖੇਡਦੀ ਆ ਅਤੇ ਉਹਦੇ ਕਾਫੀ ਸਾਰੇ ਟੋਆਏ, ਹੋਰ ਵੀ ਮੇਰਾ ਘਰ ਦਾ ਛੋਟਾ ਮੋਟਾ ਸਮਾਨ, ਉਹ ਸਾਰਾ ਸੋਫਿਆਂ ਥੱਲਿਓਂ ਮੈਂ ਕੱਢਦੀ ਆ। ਨਾਲੇ ਤਾਂ ਸਮਾਨ ਨਿਕਲ ਜਾਂਦਾ, ਨਾਲੇ ਇਸੇ ਬਹਾਨੇ ਡੀਪ ਕਲੀਨਿੰਗ ਹੋ ਜਾਂਦੀ ਹੈ ਰੂਮ ਦੀ। ਸੋ ਇੱਥੇ ਬਸ ਝਾੜੂ ਮਾਰ ਕੇ ਮੈਂ ਚੰਗੇ ਤਰੀਕੇ ਨਾਲ ਨਾ ਮਤਲਬ ਆਪਣੇ ਸੋਫੇ ਵਾਲੇ ਕਮਰੇ ਦੇ ਵਿੱਚ ਵੀ ਪੋਚਾ ਮਾਰ ਲਿਆ ਆ। ਸੋਫੇ ਵਾਲਾ ਕਮਰੇ ਦੀ ਸਫਾਈ ਕਰਨ ਤੋਂ ਪਹਿਲਾਂ ਨਾ ਜਿੰਨੇ ਵੀ ਮੇਰੇ ਅੱਜ ਡੇਲੀ ਵੇਅਰ ਵਾਲੇ ਕੱਪੜੇ ਸੀਗੇ, ਉਹ ਮੈਂ ਸਾਰੇ ਇੱਥੇ ਧੋਤੇ। ਅੱਜ ਵੀ ਮੇਰੇ ਕੱਪੜੇ ਥੋੜ੍ਹੇ ਜਿਹੇ ਸੀਗੇ ਔਰ ਪਰਸੋਂ ਵੀ ਥੋੜ੍ਹੇ ਜਿਹੇ ਸੀਗੇ, ਤਾਂ ਕਰਕੇ ਲੱਗਦੇ ਸਾਰ ਮੈਂ ਥੋੜ੍ਹੇ ਥੋੜ੍ਹੇ ਕਰਕੇ ਹੀ ਵਾਸ਼ ਕਰ ਲਏ ਸੀਗੇ। ਔਰ ਮੈਨੂੰ ਇਹ ਸੀਗਾ, ਮੈਂ ਕਿਹਾ ਇਹ ਮੇਰੇ ਜਿੰਨੀਆਂ ਕੁ ਮੈਂ ਤਾਰਾਂ ਬੰਨੀਆਂ, ਯਾਨੀ ਕਿ ਵਿਹੜੇ ਵਿੱਚ ਮੈਂ ਦੋ ਹੀ ਤਾਰਾਂ ਬੰਨੀਆਂ ਹੋਈਆਂ ਆ, ਦੋ ਤਾਰਾਂ ਉੱਤੇ ਮੇਰੇ ਕੱਪੜੇ ਆ ਜਿਹੜੇ ਸਾਰੇ ਆਰਾਮ ਦੇ ਨਾਲ ਆ ਗਏ ਸੀਗੇ। ਅੱਜ ਕੱਲ੍ਹ ਨਾ ਹੁਣ ਮੈਂ ਗਰਮੀਆਂ ਦੇ ਵਿੱਚ ਰੂਟੀਨ ਆਪਣੀ ਥੋੜ੍ਹੀ ਜਿਹੀ ਚੇਂਜ ਕੀਤੀ ਆ। ਅੱਜ ਕੱਲ੍ਹ ਮੈਂ ਕੋਸ਼ਿਸ਼ ਕਰਦੀ ਹੁੰਦੀ ਕਿ ਮਾਰਨਿੰਗ ਦੇ ਵਿੱਚ ਕੱਪੜਿਆਂ ਨੂੰ ਨਾ ਵਾਸ਼ ਕਰਾਂ, ਸ਼ਾਮ ਨੂੰ ਹੀ ਧੋ ਲਿਆ ਕਰਾਂ। ਸ਼ਾਮ ਨੂੰ ਧੋ ਕੇ ਬਸ ਓਨੇ ਕੁ ਹੁੰਦੇ ਆ, ਮਤਲਬ ਜਿੰਨੇ ਕੁ ਥੋੜ੍ਹੇ ਬਹੁਤੇ ਹੁੰਦੇ ਆ, ਉਹ ਸਾਰੇ ਨੀਚੇ ਤਾਰਾਂ 'ਤੇ ਪੈ ਜਾਂਦੇ ਨੇ। ਔਰ ਪਤਾ ਕੀ ਗੱਲ ਆ, ਪੂਰੀ ਰਾਤ ਫਿਰ ਤਾਰ 'ਤੇ ਪਏ ਰਹਿੰਦੇ ਨੇ, ਸਵੇਰ ਤੱਕ ਆਰਾਮ ਦੇ ਨਾਲ ਸੁੱਕ ਜਾਂਦੇ ਨੇ। ਅਤੇ ਅੱਜ ਮੈਂ ਇੱਦਾਂ ਹੀ ਕੀਤਾ। ਅੱਜ ਮੈਂ ਸੋਚਿਆ ਕਿ ਮੈਂ ਕਿਹਾ ਮੈਂ ਸ਼ਾਮ ਨੂੰ ਹੀ ਸਾਰੇ ਕੱਪੜੇ ਧੋ ਦੇਣੇ ਆ, ਸਵੇਰੇ ਨਹੀਂ ਧੋਣੇ। ਮੈਂ ਸੱਚੀ ਦੱਸਾਂ, ਸਵੇਰੇ ਬਹੁਤ ਜ਼ਿਆਦਾ ਧੁੱਪ ਹੁੰਦੀ, ਬਹੁਤ ਜ਼ਿਆਦਾ ਗਰਮੀ ਹੁੰਦੀ ਆ। ਸਵੇਰੇ ਉੱਪਰ ਮਤਲਬ ਕੱਪੜੇ ਪਾਉਣਾ, ਚਾਹੇ ਤੁਸੀਂ ਜਲਦੀ ਵੀ ਧੋ ਦਿਓ, ਸਵੇਰੇ ਉੱਪਰ ਕੱਪੜੇ ਪਾਉਣੇ, ਉੱਤੇ ਖੜ੍ਹ ਕੇ ਮਤਲਬ ਦਸ ਤੋਂ ਪੰਦਰਾਂ ਮਿੰਟ ਪੂਰੀ ਬੱਸ ਹੋ ਜਾਂਦੀ ਆ। ਸੋ ਇਸ ਕਰਕੇ ਅੱਜ ਕੱਲ੍ਹ ਮੈਂ ਕੋਸ਼ਿਸ਼ ਕਰਦੀ ਪਈ ਹਾਂ ਕਿ ਥੋੜ੍ਹੇ ਥੋੜ੍ਹੇ ਕਰਕੇ ਹੀ ਧੋ ਦਿਆ ਕਰਾਂ ਔਰ ਨੀਚੇ ਹੀ ਕੱਪੜਿਆਂ ਨੂੰ ਫੋਲ ਦਿਆ ਕਰਾਂ। ਔਰ ਤੁਸੀਂ ਨਾ ਦੇਖ ਹੀ ਸਕਦੇ ਹੋ, ਕੱਪੜੇ ਮੇਰੇ ਜਿੰਨੇ ਵੀ ਸੀਗੇ ਮਤਲਬ ਦੋ ਤਾਰਾਂ ਦੇ ਉੱਤੇ ਆਰਾਮ ਦੇ ਨਾਲ ਆ ਗਏ, ਨਾਲੇ ਥੋੜ੍ਹੇ ਜਿਹੇ ਸੀਗੇ। ਔਰ ਨਾਲੇ ਪਤਾ ਕੀ ਗੱਲ, ਥੋੜ੍ਹੇ ਜਿਹੇ ਕੱਪੜੇ ਧੋਣੇ ਵੀ ਸੌਖੇ ਹੋ ਜਾਂਦੇ ਆ। ਵੈਸੇ ਤਾਂ ਚਾਹੇ ਕੱਪੜੇ ਥੋੜ੍ਹੇ ਹੋਣ, ਜ਼ਿਆਦਾ ਹੋਣ, ਮੈਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਮੈਂ ਆਰਾਮ ਦੇ ਨਾਲ ਧੋ ਲੈਂਦੀ ਹਾਂ। ਬਟ ਹੁਣ ਥੋੜ੍ਹਾ ਜਿਹਾ ਗਰਮੀ ਕਰਕੇ ਨਾ ਮੈਂ ਸੋਚਿਆ ਆਪਣਾ ਰੂਟੀਨ ਵੀ ਥੋੜ੍ਹਾ ਜਿਹਾ ਮੈਂ ਚੇਂਜ ਕਰ ਦਿੰਦੀ ਹਾਂ। ਔਰ ਨਾ ਇੰਨੀ ਜ਼ਿਆਦਾ ਗਰਮੀ ਨਹੀਂ ਲੱਗਦੀ ਹੈਗੀ ਸ਼ਾਮ ਨੂੰ ਜਦੋਂ ਤੁਸੀਂ ਕੱਪੜੇ ਧੋਂਦੇ ਆ। ਮਾਰਨਿੰਗ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਇਸ ਕਰਕੇ ਹੁਣ ਮੈਂ ਥੋੜ੍ਹਾ ਜਿਹਾ ਘੱਟ ਹੀ ਮਾਰਨਿੰਗ 'ਚ ਕੱਪੜੇ ਧੋਂਦੀ ਹਾਂ। ਸ਼ਾਮ ਨੂੰ ਮੈਨੂੰ ਲੱਗਦਾ ਬੈਸਟ ਲੱਗਦਾ ਆ ਕੱਪੜੇ ਧੋਣਾ। ਇੱਕ ਮੇਰੀ ਬੈੱਡਸ਼ੀਟ ਵੀ ਸੀਗੀ ਔਰ ਨੀਚੇ ਤਾਰਾਂ ਮੇਰੀਆਂ ਫੁੱਲ ਹੋ ਗਈਆਂ ਸੀਗੀਆਂ, ਤਾਂ ਬੈੱਡਸ਼ੀਟ ਨੂੰ ਚੱਕ ਕੇ ਕੋਠੇ 'ਤੇ ਪਾ ਆਈ ਸੀਗੀ। ਮੇਰੀ ਜਮ ਹਾਰਡਲੀ ਦਸ ਤੋਂ ਪੰਦਰਾਂ ਮਿੰਟ ਹੀ ਲੱਗੇ ਆ, ਉਸ ਤੋਂ ਬਾਅਦ ਉਹ ਸੁੱਕ ਗਈ ਸੀ ਅਤੇ ਮੈਂ ਨੀਚੇ ਵੀ ਉਹਨੂੰ ਲਾਹ ਲਿਆਈ ਸੀਗੀ। ਨੀਚੇ ਕਿਉਂਕਿ ਜਗ੍ਹਾ ਹੈ ਨਹੀਂ ਸੀ, ਤਾਂ ਕਰਕੇ ਮੈਂ ਉੱਪਰ ਹੀ ਫੋਲ ਲਿਆਂਦੀ ਸੀਗੀ।
ਮੈਨੂੰ ਲੱਗਦਾ ਏਸੀ ਮਤਲਬ ਸਰਵਿਸ ਕਰਾਏ ਨੂੰ ਮੈਨੂੰ ਦੋ ਤੋਂ ਤਿੰਨ ਦਿਨ ਤਾਂ ਹੋ ਹੀ ਗਏ ਆ। ਉੱਦਣ ਬਸ ਜਿੱਦਣ ਸਰਵਿਸ ਵਾਲਾ ਆਇਆ ਹੋਇਆ ਸੀਗਾ ਨਾ, ਉੱਦਣ ਇਹ ਵਾਲੀ ਚੇਅਰ ਉਹਨੇ ਯੂਜ਼ ਕੀਤੀ ਸੀਗੀ। ਇਹਦੇ ਉੱਤੇ ਨਾ ਕਾਫੀ ਜ਼ਿਆਦਾ ਮਿੱਟੀ ਡਸਟ ਵਗੈਰਾ ਪੈ ਗਈ ਸੀਗੀ। ਦੋ ਤਿੰਨ ਦਿਨ ਹੋ ਗਏ ਸੀਗੇ, ਵਿਹੜੇ ਦੇ ਵਿੱਚ ਹੀ ਪਈ ਹੋਈ ਸੀਗੀ। ਅੱਜ ਮੈਂ ਮਾਰਨਿੰਗ ਇਹਨੂੰ ਵੀ ਵਾਸ਼ ਕਰ ਦਿੱਤਾ। ਗੁਰਸ਼ੀਨ ਦੇ ਪਾਪਾ ਕਹਿੰਦੇ ਸੀਗੇ ਤੂੰ ਇਹਨੂੰ ਵਾਸ਼ ਨਾ ਕਰੀ, ਇੱਦਾਂ ਹੀ ਕੱਪੜਾ ਮਾਰ ਕੇ ਰੱਖ ਦੇਈਂ, ਬਟ ਜੇ ਮੈਂ ਕੱਪੜਾ ਮਾਰ ਕੇ ਰੱਖ ਦਿੰਦੀ ਤਾਂ ਮਿੱਟੀ ਦੇ ਨਿਸ਼ਾਨ ਵੀ ਪੈ ਜਾਣੇ ਸੀਗੇ ਤੇ ਮੈਨੂੰ ਜ਼ਿਆਦਾ ਗੰਦੀ ਲੱਗਦੀ ਸੀ, ਤਾਂ ਪਾਈਪ ਲਾ ਕੇ ਨਾ ਅੱਜ ਮੈਂ ਮਾਰਨਿੰਗ ਦੇ ਵਿੱਚ ਇਹਨੂੰ ਵੀ ਧੋ ਦਿੱਤਾ ਸੀਗਾ। ਵਿਹੜੇ ਦੇ ਵਿੱਚ ਸੁਕਾਈ ਹੋਈ ਸੀਗੀ, ਤਾਂ ਹੁਣ ਮੈਂ ਲੱਗਦੇ ਸਾਰ ਉਹਨੂੰ ਵੀ ਮੈਂ ਰੂਮ ਦੇ ਵਿੱਚ ਰੱਖ ਕੇ ਆਈ ਹਾਂ। ਬਸ ਉਸ ਤੋਂ ਬਾਅਦ ਮੈਂ ਆ ਗਈ ਸੀਗੀ ਆਪਣੇ ਬੈੱਡਰੂਮ ਦੇ ਵਿੱਚ ਔਰ ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਮੈਂ ਆਪਣੇ ਮਾਰਨਿੰਗ ਦੇ ਵਿੱਚ ਹੀ ਚਾਦਰ ਨੂੰ ਰਿਮੂਵ ਕਰ ਦਿੱਤਾ ਸੀਗਾ, ਕਿਉਂਕਿ ਮੈਂ ਕੱਪੜੇ ਧੋਣੇ ਸੀਗੇ, ਮੈਂ ਉਸੇ ਵੇਲੇ ਰਿਮੂਵ ਕਰ ਦਿੱਤਾ ਸੀਗਾ। ਅਤੇ ਨਾਲ ਮੈਂ ਥੋੜ੍ਹੀ ਜਿਹੀ ਡਸਟਿੰਗ ਕਲੀਨਿੰਗ ਵੀ ਕਰਨੀ ਸੀਗੀ, ਗੱਦੇ ਵਗੈਰਾ ਚੱਕ ਕੇ ਮੈਂ ਥੋੜ੍ਹੀ ਜਿਹੀ ਇਹਦੀ ਕਲੀਨਿੰਗ ਵੀ ਕੀਤੀ ਸੀਗੀ, ਤਾਂ ਕਰਕੇ ਮੈਂ ਮਾਰਨਿੰਗ ਦੇ ਵਿੱਚ ਹੀ ਇਹਨੂੰ ਰਿਮੂਵ ਕਰ ਦਿੱਤਾ ਸੀਗਾ। ਪਰਸੋਂ ਵਾਲੇ ਵਲੌਗ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ ਕਿ ਮੈਂ ਚੇਂਜ ਕਰਨੀ ਆ, ਬੈੱਡਸ਼ੀਟ ਗੰਦੀ ਹੋ ਗਈ ਸੀਗੀ, ਅਤੇ ਤਾਂ ਕਰਕੇ ਅੱਜ ਮੈਂ ਆਪਣੀ ਬੈੱਡਸ਼ੀਟ ਵੀ ਚੇਂਜ ਕਰ ਲੂੰਗੀ। ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਮਾਰਨਿੰਗ ਦੇ ਵਿੱਚ ਮੈਂ ਡਸਟਿੰਗ ਕਲੀਨਿੰਗ ਇੱਥੇ ਸਾਰੀ ਆਪਣੀ ਕਰ ਚੁੱਕੀ ਹਾਂ ਔਰ ਨਾ ਬੈੱਡਰੂਮ ਦੇ ਵਿੱਚ ਵੀ ਕੋਈ ਵੀ ਡਸਟਿੰਗ ਕਲੀਨਿੰਗ ਵਾਲਾ ਕੰਮ ਹੈ ਨਹੀਂ, ਬਸ ਬੈੱਡਸ਼ੀਟ ਵਿਛਾ ਦੂੰਗੀ ਮੈਂ। ਹਜੇ ਨਾ ਗਰਮੀਆਂ ਦੇ ਵਿੱਚ ਬੈੱਡਸ਼ੀਟ ਨੂੰ ਵਾਸ਼ ਕਰਨਾ ਬਹੁਤ ਜ਼ਿਆਦਾ ਈਜ਼ੀ ਹੁੰਦਾ ਆ। ਥੋੜ੍ਹਾ ਸਰਦੀਆਂ ਨੂੰ ਬੰਦਾ ਸੋਚਦਾ ਬੈੱਡਸ਼ੀਟ ਚੇਂਜ ਕਰਨ ਲੱਗੇ, ਕਿਉਂਕਿ ਸਰਦੀਆਂ ਵਾਲੀਆਂ ਬੈੱਡਸ਼ੀਟ ਵੀ ਥੋੜ੍ਹੀ ਜਿਹੀਆਂ ਹੈਵੀ ਹੁੰਦੀਆਂ ਆ। ਗਰਮੀਆਂ ਨੂੰ ਬੈੱਡਸ਼ੀਟ ਮੈਂ ਬਹੁਤ ਛੇਤੀ ਛੇਤੀ ਚੇਂਜ ਕਰ ਦਿੰਦੀ ਹਾਂ ਔਰ ਉਹਦੇ ਨਾਲ ਇਹ ਆ ਕਿ ਜਿਹੜੀ ਹਲਕੀਆਂ ਹੁੰਦੀਆਂ ਛੇਤੀ ਛੇਤੀ ਵਾਸ਼ ਵੀ ਹੋ ਜਾਂਦੀਆਂ ਅਤੇ ਸੁੱਕ ਵੀ ਜਾਂਦੀਆਂ ਨੇ। ਜਿੱਦਾਂ ਹੀ ਮੈਂ ਆਪਣੀ ਬੈੱਡਸ਼ੀਟ ਵਗੈਰਾ ਚੇਂਜ ਕਰਦੀ ਹਾਂ, ਨਾਲ ਜਿੰਨੇ ਵੀ ਮੇਰੇ ਪਿੱਲੋ ਕਵਰ ਹੈਗੇ ਆ ਉਹਨਾਂ ਦੇ ਵੀ ਕਵਰ ਵਗੈਰਾ ਜਿਹੜੇ ਪੁਰਾਣੇ ਹੁੰਦੇ ਉਹ ਰਿਮੂਵ ਕਰਕੇ ਵਾਸ਼ ਕੀਤੇ ਹੋਏ ਮੈਂ ਚੜ੍ਹਾ ਦਿੰਦੀ ਹੁੰਦੀ ਹਾਂ। ਪਰਸੋਂ ਜਿਹੜਾ ਮੈਂ ਤੁਹਾਡੇ ਨਾਲ ਵਲੌਗ ਸ਼ੇਅਰ ਕੀਤਾ ਸੀਗਾ, ਉਹਦੇ ਵਿੱਚ ਵੀ ਕਾਫੀ ਸਾਰੀਆਂ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਸੀ। ਕਾਮਨ ਜਿਹਾ ਮੈਸੇਜ ਹੁੰਦਾ, ਇੱਕ ਤਰ੍ਹਾਂ ਦੇ ਕਾਫੀ ਸਾਰੇ ਮੈਸੇਜ ਆਉਂਦੇ ਨੇ, ਉਹ ਹੁੰਦੇ ਨੇ ਕਿ ਹੈਲਥ ਦੇ ਉੱਤੇ ਅੱਜ ਕੱਲ੍ਹ ਬਹੁਤ ਕਾਮਨ ਜਿਹੀ ਪ੍ਰੋਬਲਮ ਆ ਰਹੀ ਹੈ ਲੇਡੀਜ਼ ਦੇ ਵਿੱਚ। ਇੱਕ ਹਾਰਮੋਨ ਇੰਬੈਲੈਂਸ ਹੋ ਜਾਂਦੇ ਨੇ, ਇੱਕ ਪੀ ਸੀ ਓ ਡੀ, ਪੀ ਸੀ ਓ ਐਸ ਦੀ ਬਹੁਤ ਜ਼ਿਆਦਾ ਲੇਡੀਜ਼ ਨੂੰ ਪ੍ਰੋਬਲਮ ਆਉਂਦੀ ਪਈ ਆ। ਇਹਦੇ ਉੱਤੇ ਮੈਨੂੰ ਵੀਡੀਓ ਬਣਾਉਣ ਦੇ ਉੱਤੇ ਕਾਫੀ ਸਾਰੀ ਰਿਕੁਐਸਟ ਆਈ ਹੋਈ ਆ ਅਤੇ ਮੈਂ ਕੋਸ਼ਿਸ਼ ਕਰੂੰਗੀ ਨੈਕਸਟ ਵਲੌਗ ਜਦ ਵੀ ਤੁਹਾਡੇ ਨਾਲ ਸ਼ੇਅਰ ਕਰਾਂ, ਕੁਛ ਨਾ ਕੁਛ ਚੀਜ਼ਾਂ ਇੱਦਾਂ ਦੀਆਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਜਿਹਦੇ ਨਾਲ ਤੁਸੀਂ ਆਪਣੇ ਪੀ ਸੀ ਓ ਡੀ ਜਾਂ ਫਿਰ ਹਾਰਮੋਨ ਜਿਹੜੇ ਤੁਹਾਡੇ ਇੰਬੈਲੈਂਸ ਹੋ ਜਾਂਦੇ ਨੇ ਉਹਨੂੰ ਤੁਸੀਂ ਕਿਉਰ ਕਰ ਸਕਦੇ ਹੋ। ਔਰ ਸਭ ਤੋਂ ਪਹਿਲਾਂ ਇਹ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਪੀ ਸੀ ਓ ਡੀ ਹੈ ਕੀ ਆ ਔਰ ਇਹ ਕਿਉਂ ਹੋ ਜਾਂਦਾ ਆ। ਔਰ ਇਹ ਮੈਂ ਕੋਸ਼ਿਸ਼ ਕਰੂੰਗੀ ਡਿਟੇਲ ਦੇ ਵਿੱਚ ਹੀ ਤੁਹਾਡੇ ਨਾਲ ਸਾਰੀਆਂ ਚੀਜ਼ਾਂ ਮੈਂ ਸ਼ੇਅਰ ਕਰੂੰਗੀ। ਔਰ ਇੱਥੇ ਮੇਰਾ ਬੈੱਡਰੂਮ ਆ ਜਿਹੜਾ ਪੂਰਾ ਚੰਗੀ ਤਰੀਕੇ ਨਾਲ ਕਲੀਨ ਹੋ ਗਿਆ, ਮੈਂ ਸੈੱਟ ਕਰ ਦਿੱਤਾ ਆ। ਔਰ then ਉਸ ਤੋਂ ਬਾਅਦ ਮੈਂ ਗੁਰਸ਼ੀਨ ਨੂੰ ਨਵਾ ਦਿੱਤਾ ਸੀਗਾ। ਅੱਜ ਉਹਦੇ ਮੈਂ ਹੇਅਰ ਵੀ ਵਾਸ਼ ਕਰਨੇ ਸੀਗੇ। ਮੈਡਮ ਕਹਿੰਦੀ ਸੀ ਕਿ ਮੈਂ ਸ਼ੀਸ਼ੇ ਮੂਹਰੇ ਖੜ੍ਹ ਕੇ ਹੀ ਰੈਡੀ ਹੋਣਾ, ਅਤੇ ਬਸ ਇਹਨੂੰ ਸ਼ੀਸ਼ੇ ਮੂਹਰੇ ਖੜ੍ਹ ਕੇ ਇੱਥੇ ਮੈਂ ਰੈਡੀ ਕਰ ਦਿੱਤਾ ਸੀਗਾ।
ਉਸ ਤੋਂ ਬਾਅਦ ਮੇਰਾ ਫਰਿੱਜ ਦਾ ਜਿਹੜਾ ਟੌਪ ਵਾਲਾ ਕਵਰ ਆ, ਇਹ ਵੀ ਮੈਂ ਵਾਸ਼ ਕਰ ਦਿੱਤਾ ਸੀਗਾ। ਪਤਲਾ ਸੀਗਾ ਇਹ ਤਾਂ, ਨਾਲ ਹੀ ਇਹ ਤਾਂ ਨਾ ਦੋ ਮਿੰਟ ਦੇ ਵਿੱਚ ਹੀ ਸੁੱਕ ਜਾਂਦਾ ਆ। ਤੇ ਜਿਹੜਾ ਮੇਰਾ ਫਰਿੱਜ ਦਾ ਉੱਪਰ ਟੌਪ ਵਾਲਾ ਹਿੱਸਾ ਹੈ, ਤਾਂ ਇਹ ਮੈਂ ਸਭ ਤੋਂ ਪਹਿਲਾਂ ਜਦੋਂ ਮਾਰਨਿੰਗ ਦੇ ਵਿੱਚ ਡਸਟਿੰਗ ਕਲੀਨਿੰਗ ਕੀਤੀ ਸੀ ਨਾ, ਉਦੋਂ ਹੀ ਇਹ ਮੈਂ ਸਾਰਾ ਸਾਫ਼ ਕਰ ਦਿੱਤਾ ਸੀਗਾ। ਹੁਣ ਇੱਥੇ ਮੇਰਾ ਸਾਫ਼ ਕਰਨ ਵਾਲਾ ਕੋਈ ਵੀ ਕੰਮ ਹੈ ਨਹੀਂ, ਬਸ ਕਵਰ ਨੂੰ ਵਿਛਾ ਦਿੱਤਾ। Then ਉਸ ਤੋਂ ਬਾਅਦ ਮੈਂ ਜਿਹੜਾ ਵੀ ਇਹਦੇ ਉੱਤੇ ਮੈਂ ਸਮਾਨ ਰੱਖਦੀ ਹੁੰਦੀ ਆ, ਉਹ ਮੈਂ ਸਾਰਾ ਟਿਕਾ ਦੂੰਗੀ। ਔਰ ਨਾ ਜਿੰਨਾ ਵੀ ਇਹ ਸਾਰਾ ਸਮਾਨ ਸੀ ਨਾ, ਇਹ ਮੈਂ ਪਹਿਲੇ ਤੋਂ ਹੀ ਸਾਰਾ ਸਾਫ਼ ਕਰਕੇ ਰੱਖਿਆ ਹੋਇਆ ਆ। ਪਤਾ ਕੀ ਗੱਲ ਆ, ਵਲੌਗ ਸ਼ੂਟ ਕਰਨ ਤੋਂ ਪਹਿਲਾਂ ਮੈਂ ਤਾਂ ਸਾਫ਼ ਕਰਕੇ ਰੱਖ ਲੈਂਦੀ ਹਾਂ ਕਿਉਂਕਿ ਨਾ ਬਹੁਤ ਸਾਰਾ ਟਾਈਮ ਬਚ ਜਾਂਦਾ ਆ ਮੇਰਾ। ਸੋ ਫਰਿੱਜ ਵਾਲਾ ਕੰਮ ਵੀ ਇੱਥੇ ਮੇਰਾ ਖਤਮ ਹੋ ਚੁੱਕਿਆ ਆ। ਮਾਰਨਿੰਗ ਅੱਜ ਜਦੋਂ ਮੈਂ ਆਪਣੀ ਕਿਚਨ ਕਲੀਨ ਕੀਤੀ ਸੀ ਨਾ, ਅੱਜ ਮੇਰੇ ਜਿਹੜੇ ਮਤਲਬ ਸਪੂਨ ਵਾਲਾ ਹੋਲਡਰ ਆ, ਉਹਨੂੰ ਵੀ ਮੈਂ ਸਾਰੇ ਸਪੂਨ ਵਗੈਰਾ ਕੱਢ ਕੇ ਸਾਰੇ ਧੋਤੇ ਸੀਗੇ। ਬਾਹਰੋਂ ਤਾਂ ਨਾ ਇਹ ਗੰਦਾ ਲੱਗਦਾ ਹੀ ਲੱਗਦਾ ਸੀਗਾ, ਬਟ ਇਹਦੇ ਅੰਦਰ ਵੀ ਇੰਨੀ ਜ਼ਿਆਦਾ ਮਿੱਟੀ ਪਈ ਹੋਈ ਸੀਗੀ। ਇਹਦੇ ਅੰਦਰ ਜਿੰਨੇ ਵੀ ਮੇਰੇ ਵਾਸ਼ ਕੀਤੇ ਹੋਏ ਸਪੂਨ ਸੀ, ਉਹਨਾਂ ਨੂੰ ਦੁਬਾਰਾ ਤੋਂ ਮੈਂ ਰਿਮੂਵ ਕੀਤਾ, ਸਾਰੇ ਕੱਢ ਕੇ ਦੁਬਾਰਾ ਵਾਸ਼ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਮੈਂ ਟਿਕਾ ਦਿੱਤਾ। ਉਸ ਤੋਂ ਬਾਅਦ ਇੱਥੇ ਮੈਂ ਕੱਟੇ ਸੀਗੇ ਥੋੜ੍ਹੇ ਜਿਹੇ ਪਿਆਜ਼, ਲੰਬੇ ਲੰਬੇ ਪਿਆਜ਼ ਔਰ ਮੈਂ ਟਮਾਟਰ ਔਰ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਅਦਰਕ ਔਰ ਲਸਣ ਦਾ ਪੇਸਟ ਬਣਾ ਕੇ ਰੈਡੀ ਕਰ ਲਿਆ। ਉਸ ਤੋਂ ਬਾਅਦ ਮੈਂ ਕੱਟੇ ਇੱਥੇ ਮਤਲਬ ਘੀਆ, ਨਾਲ ਮੈਂ ਇੱਕ ਮੀਡੀਅਮ ਸਾਈਜ਼ ਦਾ ਆਲੂ ਕੱਟ ਲਿਆ ਸੀਗਾ। ਇੱਥੇ ਟਾਈਮ ਹੋ ਗਿਆ ਸੀਗਾ ਸ਼ਾਮ ਦਾ, ਸ਼ਾਮ ਦਾ ਪਤਾ ਨਹੀਂ ਛੇ ਪਤਾ ਨਹੀਂ ਸੱਤ ਵੱਜ ਗਏ ਸੀਗੇ ਤੇ ਮੈਂ ਤੜਕਾ ਲਗਾ ਦਿੱਤਾ ਸੀਗਾ ਇੱਥੇ ਸਬਜ਼ੀ ਨੂੰ। ਮੈਂ ਨਾ ਘੀਆ ਤਾਜ਼ੀ ਸੀਗੀ ਤੇ ਮੈਂ ਦੋ ਸੀਟੀ ਲਗਾਈ ਸਿਰਫ ਘੀਏ ਨੂੰ, ਔਰ ਬਸ ਘੀਏ ਨੂੰ ਸੀਟੀ ਲਗਾ ਕੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਪਾਣੀ ਐਡ ਕਰ ਦਿੱਤਾ ਸੀਗਾ, ਉਹਦੇ ਨਾਲ ਥੋੜ੍ਹੀ ਸਬਜ਼ੀ ਰਸਮੀ ਅੱਛੀ ਲੱਗਦੀ ਆ। ਨਾਲ ਮੈਂ ਗਰਮ ਮਸਾਲਾ ਔਰ ਧਨੀਆ ਵਗੈਰਾ ਵੀ ਐਡ ਕਰ ਦਿੱਤਾ ਸੀਗਾ। ਔਰ ਬਸ ਉੱਥੇ ਕੰਮ ਕਰਦੇ ਕਰਦੇ ਰਾਤ ਨੂੰ ਸਬਜ਼ੀ ਵਗੈਰਾ ਬਣਾਉਂਦੇ ਬਣਾਉਂਦੇ ਕਿਚਨ 'ਚ ਖਲਾਰਾ ਚੱਕਦੇ ਮੈਨੂੰ ਰਾਤ ਦਾ ਕਾਫੀ ਸਾਰਾ ਟਾਈਮ ਹੋ ਗਿਆ ਸੀਗਾ। ਮੈਂ ਕੁਛ ਸਮਾਨ ਮੰਗਾਇਆ ਸੀਗਾ ਔਨਲਾਈਨ ਅਤੇ ਮੇਰਾ ਸਮਾਨ ਜਿਹੜਾ ਉਹ ਆ ਚੁੱਕਿਆ ਸੀਗਾ ਅਤੇ ਮੈਨੂੰ ਇਹ ਸੀਗਾ, ਮੈਂ ਕਿਹਾ ਲੱਗਦੇ ਸਾਰ ਮੈਂ ਇਹਨਾਂ ਨੂੰ ਵੀ ਮੈਂ ਸਾਂਭ ਲੈਂਦੀ ਹਾਂ। ਉਸ ਤੋਂ ਪਹਿਲਾਂ ਮੈਂ ਖਾਣਾ ਬਣਾਇਆ, ਗੁਰਸ਼ੀਨ ਨੂੰ ਵੀ ਰੋਟੀ ਬਣਾ ਕੇ ਖਵਾਈ, ਮੈਂ ਆਪ ਵੀ ਖਾਧੀ। ਜਿੰਨੇ ਵੀ ਸਾਰੇ ਮੇਰੇ ਬਰਤਨ ਸੀਗੇ, ਜੋ ਵੀ ਤੁਹਾਨੂੰ ਪਤਾ ਮੈਂ ਕੁਕਿੰਗ ਵੇਲੇ ਯੂਜ਼ ਕੀਤੇ ਸੀਗੇ, ਕੁੱਕਰ ਵਗੈਰਾ ਸਾਰਾ ਖਾਲੀ ਕੀਤੇ ਮੈਂ ਇੱਥੇ। ਖਾਲੀ ਕਰਕੇ ਆਪਣਾ ਖਾਣਾ ਵਗੈਰਾ ਖਾ ਕੇ ਇੱਥੇ ਭਾਂਡੇ ਮੈਂ ਸਾਰੇ ਕਲੀਨ ਕਰ ਦਿੱਤੇ ਆ। ਉਸ ਤੋਂ ਬਾਅਦ ਬਸ ਆਪਣਾ ਕਿਚਨ ਕਾਊਂਟਰ ਵੀ ਨਾਲ ਹੀ ਮੈਂ ਕਲੀਨ ਕਰ ਲੂੰਗੀ। ਗੁਰਸ਼ੀਨ ਦੇ ਪਾਪਾ ਕਹਿੰਦੇ ਸੀ ਮੈਂ ਤਾਂ ਥੋੜ੍ਹਾ ਜਿਹਾ ਲੇਟ ਆਊਂਗਾ, ਤੁਸੀਂ ਆਪਣਾ ਖਾਣਾ ਖਾ ਲਿਓ, ਖਾਣਾ ਖਾ ਕੇ ਗੁਰਸ਼ੀਨ ਨੂੰ ਟਾਈਮ ਦੇ ਨਾਲ ਸਵਾ ਦਿਓ। ਮੈਂ ਅੱਜ ਕੱਲ੍ਹ ਇੱਦਾਂ ਹੀ ਕਰਦੀ ਹੁੰਦੀ ਹਾਂ, ਗੁਰਸ਼ੀਨ ਦੇ ਪਾਪਾ ਜਦੋਂ ਵੀ ਰਾਤ ਨੂੰ ਚਾਹੇ ਲੇਟ ਹੀ ਆਉਣ, ਆਟਾ ਤਾਂ ਮੈਂ ਗੁੰਨਿਆ ਹੀ ਹੁੰਦਾ ਹੈ, ਨਾਲ ਹੀ ਨਾਲ ਜਦੋਂ ਆਉਂਦੇ ਰੋਟੀ ਬਣਾ ਕੇ ਦੇ ਦਿੰਦੀ ਹਾਂ। ਵੈਸੇ ਤਾਂ ਰਾਤ ਨੂੰ ਕਈ ਵਾਰ ਉਹ ਬਹੁਤ ਜ਼ਿਆਦਾ ਲੇਟ ਹੋ ਜਾਂਦੇ ਆ, ਆ ਕੇ ਉਹ ਰੋਟੀ ਬਿਲਕੁਲ ਵੀ ਨਹੀਂ ਖਾਂਦੇ, ਆ ਕੇ ਸਿਰਫ ਉਹ ਦੁੱਧ ਦਾ ਕੱਪ ਹੀ ਲੈਂਦੇ ਹੁੰਦੇ ਆ, ਕਿਉਂਕਿ ਰਾਤ ਨੂੰ ਉਹ ਤਾਂ ਨਹੀਂ ਲੈਂਦੇ, ਉਹ ਫਿਰ ਕਹਿ ਦਿੰਦੇ ਨੇ ਕਿ ਰਾਤ ਨੂੰ ਡਾਈਜੈਸਟ ਨਹੀਂ ਹੁੰਦੀ ਹੈਗੀ ਰੋਟੀ, ਤਾਂ ਕਰਕੇ ਉਹ ਨਹੀਂ ਲੈਂਦੇ। ਹਾਂ, ਇਹ ਹੈ ਕਿ ਅਸੀਂ ਗੁਰਸ਼ੀਨ ਅਤੇ ਗੁਰਸ਼ੀਨ ਮੈਂ ਆਪਣੇ ਦੋਨੋਂ ਜਾਣੀਆਂ ਟਾਈਮ ਨਾਲ ਖਾਣਾ ਖਾ ਕੇ ਆਪਾਂ ਰਾਤ ਨੂੰ ਸੋ ਜਾਈਦਾ ਆ।
ਉਸ ਤੋਂ ਬਾਅਦ ਬਸ ਜਿਹੜਾ ਮੈਂ ਥੋੜ੍ਹਾ ਬਹੁਤਾ ਇੱਥੇ ਸਮਾਨ ਮੰਗਾਇਆ ਸੀ, ਅੱਜ ਮੈਂ ਮਿਲਕ ਵੀ ਮੈਨੂੰ ਮੰਗਵਾਉਣਾ ਪਿਆ। ਵੈਸੇ ਤਾਂ ਅੱਜ ਨਾ ਦੋਧੀ ਵਾਲਾ ਜਿਹੜਾ ਦੁੱਧ ਪਾਉਣ ਆਉਂਦਾ ਉਹ ਆਇਆ ਸੀਗਾ ਸਵੇਰੇ ਸਵੇਰੇ। ਮੈਂ ਉਹ ਕੋਲ ਦੁੱਧ ਤਾਂ ਨਹੀਂ ਲਿਆ ਕਿਉਂਕਿ ਮੇਰੇ ਕੋਲ ਕੱਲ੍ਹ ਦਾ ਪਿਆ ਹੋਇਆ ਸੀਗਾ ਅਤੇ ਮੈਨੂੰ ਮੇਰੇ ਦਿਮਾਗ 'ਚੋਂ ਇਹ ਨਿਕਲ ਗਿਆ ਕਿ ਦਿਨ ਦੇ ਵਿੱਚ ਨਾ ਤਿੰਨ ਚਾਰ ਵਾਰੀ ਸ਼ਰਬਤ ਬਣ ਗਿਆ। ਫਿਰ ਮੈਂ ਦਹੀਂ ਨੂੰ ਚਾਗ ਲਾ ਦਿੱਤਾ, ਦੁੱਧ ਮੇਰਾ ਛੇਤੀ ਖਤਮ ਹੋ ਗਿਆ। ਅਤੇ ਰਾਤ ਨੂੰ ਜਦ ਮੈਂ ਗੁਰਸ਼ੀਨ ਨੂੰ ਦੁੱਧ ਪਿਲਾਉਣਾ ਸੀ, ਜਦ ਮੈਂ ਦੇਖਿਆ ਨੌ ਕੁ ਵਜੇ ਦਾ ਟਾਈਮ ਸੀਗਾ, ਨੌ ਸਾਢੇ ਕੁ ਨੌ ਵਜੇ ਦਾ, ਜਦ ਦੇਖਿਆ ਦੁੱਧ ਬਿਲਕੁਲ ਵੀ ਹੈ ਨਹੀਂ ਸੀ। ਫਿਰ ਐਮਰਜੈਂਸੀ ਦੇ ਵਿੱਚ ਫਟਾਫਟ ਮੈਂ ਬਲਿੰਕਿਟ ਤੋਂ ਔਡਰ ਕੀਤਾ, ਦੁੱਧ ਵੀ ਮੰਗਾਇਆ, ਬ੍ਰੈਡ ਮੰਗਾਉਣੀ ਸੀਗੀ ਔਰ ਨਾਲ ਮੇਰੇ ਲੈਮਨ ਵੀ ਖਤਮ ਹੋ ਗਏ ਸੀਗੇ, ਉਹ ਵੀ ਮੰਗਵਾਏ। ਨਾਲ ਨਾ ਗੁਰਸ਼ੀਨ ਦੀਆਂ ਕੁਛ ਕੈਂਡੀਜ਼ ਵਗੈਰਾ ਵੀ ਖਤਮ ਹੋ ਗਈਆਂ ਸੀ, ਲੱਗਦੇ ਸਾਰ ਮੈਂ ਉਹ ਵੀ ਮੰਗਵਾ ਲਏ। ਇੱਥੇ ਰਾਤ ਦਾ ਕਾਫੀ ਸਾਰਾ ਟਾਈਮ ਹੋ ਗਿਆ ਸੀ, ਸਾਢੇ ਕੁ ਨੌ, ਦਸ ਕੁ ਵਜੇ ਦਾ ਟਾਈਮ ਹੋ ਗਿਆ ਸੀਗਾ। ਔਰ ਇੱਥੇ ਨਾ ਮੈਨੂੰ ਗੁਰਸ਼ੀਨ ਨੇ ਹੁਣ ਪੂਰਾ ਤੰਗ ਕਰ ਦਿੱਤਾ ਸੀਗਾ ਕਿਉਂਕਿ ਨਾ ਉਹਦਾ ਹੁਣ ਸੌਣ ਦਾ ਟਾਈਮ ਹੋ ਗਿਆ ਸੀਗਾ। ਕਈ ਵਾਰ ਤਾਂ ਉਹ ਦਿਨੇ ਸੌ ਵੀ ਲੈਂਦੀ, ਕਈ ਵਾਰ ਉਹ ਨਹੀਂ ਵੀ ਸੌਂਦੀ, ਬਟ ਇਸ ਵੇਲੇ ਆ ਕੇ ਉਹ ਥੋੜ੍ਹਾ ਜਿਹਾ ਤੰਗ ਕਰਨ ਲੱਗ ਜਾਂਦੀ ਆ। ਹੁਣ ਤੁਸੀਂ ਦੇਖਿਆ ਹੋਣਾ ਮੇਰੇ ਕੋਲ ਹੀ ਕਿਚਨ ਦੇ ਵਿੱਚ ਖੜ੍ਹੀ ਹੋਈ ਸੀਗੀ। ਮੈਂ ਨਾ ਇਹ ਦੂਸਰੀ ਸਾਈਡ 'ਤੇ ਗੈਸ ਚਲਾ ਕੇ ਦੁੱਧ ਵੀ ਗਰਮ ਕਰਨ ਵਾਸਤੇ ਰੱਖ ਦਿੱਤਾ ਸੀਗਾ। ਮੈਨੂੰ ਇਹ ਸੀਗਾ, ਮੈਂ ਕਿਹਾ ਹੁਣ ਲੱਗਦੇ ਸਾਰ ਖੜ੍ਹੀ ਵੀ ਹੈਗੀ ਆ, ਜਿਹੜਾ ਸਮਾਨ ਕੱਢਣ ਵਾਲਾ ਉਹ ਵੀ ਮੈਂ ਕੱਢ ਹੀ ਲੈਂਦੀ ਹਾਂ, ਕਿਉਂਕਿ ਮਿਲਕ ਗਰਮ ਹੁੰਦਾ ਪਿਆ ਸੀ। ਮੈਂ ਕਿਹਾ ਵਿਹਲੇ ਕਿਉਂ ਖੜ੍ਹਨਾ, ਅਤੇ ਬਸ ਜਿਹੜਾ ਵੀ ਸਮਾਨ ਮੰਗਾਇਆ ਹੋਇਆ ਸੀਗਾ ਇੱਥੇ ਮੈਂ ਕੱਢ ਕੇ ਆਪਣੀ ਆਪਣੀ ਜਗ੍ਹਾ ਦੇ ਉੱਤੇ ਸੈੱਟ ਕਰਕੇ ਰੱਖ ਦਿੱਤਾ ਆ। ਔਰ ਨਾ ਦੂਸਰੀ ਸਾਈਡ 'ਤੇ ਬਸ ਦੁੱਧ ਜ਼ਿਆਦਾ ਗਰਮ ਸੀਗਾ, ਥੋੜ੍ਹਾ ਜਿਹਾ ਮੈਂ ਬਰਤਨ ਦੇ ਵਿੱਚ ਪਾਣੀ ਪਾ ਕੇ ਨਾ ਉਹਦੇ ਵਿੱਚ ਮੈਂ ਗੁਰਸ਼ੀਨ ਦਾ ਦੁੱਧ ਗਰਮ ਕਰਨ ਵਾਸਤੇ ਰੱਖ ਦਿੱਤਾ ਸੀਗਾ। ਸੋ ਬਸ ਇਹ ਸੀਗੀ ਜੀ ਮੇਰੀ ਰੂਟੀਨ। ਤੁਹਾਨੂੰ ਕਿਵੇਂ ਦੀ ਲੱਗੀ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਅਗਰ ਅੱਜ ਦੀ ਅੱਛੀ ਲੱਗੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਲਦੀ ਹੀ ਮਿਲੂੰਗੀ ਅਗਲੇ ਵਲੌਗ ਦੇ ਵਿੱਚ। Bye bye.